ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ।
ਹੋਰ ਸੁਣਾਓ, ਕੀ ਹਾਲ ਚਾਲ ਆ? ਉਮੀਦ ਕਰਦੇ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਕਰੋ ਗੱਲ ਬਾਕੀ ਤੁਸੀਂ।
ਵੇਖ ਲਓ, ਅਸੀਂ ਪੰਮ ਦੀਦੀ ਟ੍ਰੇਨਡ ਕਰਤੀ ਆ, ਹੁਣ ਬੋਲਦੇ ਆ, ਆਪੇ ਬੋਲਦੇ ਆ।
ਨਹੀਂ, ਬੋਲਦੀ ਮੈਂ ਬਹੁਤ ਆ, ਪਰ ਥੋੜਾ ਕੈਮਰੇ ਅਗਾੜੀ ਘੱਟ ਬੋਲਦੀ ਹਾਂ।
ਕੈਮਰੇ ਅਗਾੜੀ ਘੱਟ ਬੋਲਦੀ, ਪਰ ਵੀਡੀਓ ਪੂਰੀਆਂ ਬਣਾ ਲੈਂਦੀ ਆ ਇਹ।
ਅੱਜ ਅਸੀਂ ਆਏ ਆ ਆਪਣੇ ਨਾ ਭਰਾ ਦੀ ਦੁਕਾਨ ਤੇ ਇੱਥੇ, ਆਪਣੇ ਕਿਹੜੇ ਰੋਡ ਤੇ? ਹਰਚੋਵਾਲ ਰੋਡ ਤੇ?
ਹਾਂਜੀ,
ਹਰਚੋਵਾਲ ਰੋਡ ਤੇ ਭਾਜੀ ਹੋਣਾਂ ਨੇ ਨਿਊ ਦੁਕਾਨ ਓਪਨ ਕੀਤੀ ਆ। ਹਾਂਜੀ। ਤੇ ਵਿਪਨ ਹੋਣਾਂ ਦੇ ਬੈਸਟ ਫਰੈਂਡ ਆ, ਕਲਾਸ ਫੈਲੋ ਵੀ ਆ ਤੇ ਬਚਪਨ ਦੇ ਦੋਸਤ ਵੀ ਆ। ਹਾਂਜੀ। ਤੇ ਅੱਜ ਆਪਾਂ ਤੁਹਾਨੂੰ ਉਹਨਾਂ ਨਾਲ ਮਿਲਾਉਂਦੇ ਆ ਤੇ ਉਹਨਾਂ ਨੇ ਕੱਪੜੇ ਦੀ ਦੁਕਾਨ ਹੈ ਨਾ ਵਿਪਨ, ਕੱਪੜੇ ਦੀ ਖੋਲੀ ਆ।
ਆਸ਼ੀਸ਼ ਗਾਰਮੈਂਟਸ ਨਾਮ ਆ।
ਆਸ਼ੀਸ਼ ਗਾਰਮੈਂਟਸ, ਸਾਡੇ ਪਿੱਛੇ ਲੋਗੋ ਦਿਖਣ ਡਿਆ ਹੋਣਾ ਆ। ਹਾਂਜੀ। ਤੇ ਕੰਟੈਕਟ ਨੰਬਰ ਵੀ ਆ ਗਿਆ ਇਹਨਾਂ ਦਾ। ਤੇ ਆਜੋ ਫਿਰ ਤੁਹਾਨੂੰ ਹੁਣ ਅੰਦਰ ਜਾ ਕੇ ਵਿਖਾਉਂਦੇ ਆ ਇਹਨਾਂ ਕੋਲ ਕਿਹੜੀ ਕਿਹੜੀ ਵੈਰਾਈਟੀ ਹੈਗੀ ਆ। ਠੀਕ ਹੈ ਜੀ, ਬੱਚਿਆਂ ਤੋਂ ਲੈ ਕੇ ਵੱਡਿਆਂ ਤੱਕ ਇਹਨਾਂ ਨੇ ਸਾਰੀ ਵੈਰਾਈਟੀ ਰੱਖੀ ਹੋਈ ਆ ਤੇ ਜਰੂਰ ਇਹਨਾਂ ਦੀ ਦੁਕਾਨ ਤੇ ਵਿਜ਼ਿਟ ਕਰਿਓ। ਤੇ ਮੇਨ ਗੱਲ ਮੈਂ ਤੁਹਾਨੂੰ ਦੱਸ ਦਵਾਂ ਕਿ ਇਹਨਾਂ ਦੀ ਦੁਕਾਨ ਤੇ ਇੱਕ ਆਉਣ ਦਾ ਫਾਇਦਾ ਇਹ ਹੁੰਦਾ ਵਾ ਵੀ ਵੇਖੋ, ਅਸੀਂ ਕਈ ਵਾਰੀ ਕੀ ਹੁੰਦਾ ਕਿ ਮਾਰਕੀਟ ਵਿੱਚ ਜਾਂਦੇ ਆ, ਸਾਡਾ ਰੇਟ ਨਹੀਂ ਬਣਦਾ। ਜ਼ਿਆਦਾਤਰ ਦੁਕਾਨਾਂ ਤੇ ਸਾਡਾ ਇਹੀ ਝਗੜਾ ਹੋ ਜਾਂਦਾ ਵੀ ਨਹੀਂ, ਰੇਟ ਨਹੀਂ ਬਣਿਆ, ਸਾਨੂੰ ਚੀਜ਼ ਪਸੰਦ ਸੀ, ਪਰ ਰੇਟ ਨਹੀਂ ਉਹਨਾਂ ਨੇ ਕੀਤਾ। ਪਰ ਇਹਨਾਂ ਨੇ ਪਹਿਲਾਂ ਹੀ ਮੀਡੀਅਮ ਰੇਟ ਇੰਨਾ ਕੁ ਰੱਖਿਆ ਹੋਇਆ ਵਾ ਵੀ ਸਾਨੂੰ ਕਹਿਣ ਦੀ ਲੋੜ ਹੀ ਨਹੀਂ ਪੈਂਦੀ ਵੀ ਭਾਜੀ ਥੋੜਾ ਹੋਰ ਘੱਟ ਕਰ ਲਓ। ਹਾਂਜੀ, ਸਾਨੂੰ ਕਹਿਣ ਦੀ ਜ਼ਰੂਰਤ ਨਹੀਂ ਪੈਂਦੀ। ਹਾਂ।
ਉਦਾਂ ਵੀ ਮਤਲਬ ਬਹੁਤ ਵਧੀਆ ਕੱਪੜਾ ਦਿਖਾਉਂਦੇ ਆ। ਹਾਂ। ਮਤਲਬ ਉਹਨਾਂ ਦਾ ਗੱਲ ਕਰਨ ਦਾ ਬਿਹੇਵੀਅਰ ਵੀ ਬਹੁਤ ਵਧੀਆ।
ਬਹੁਤ ਵਧੀਆ।
ਕੋਈ ਮਤਲਬ ਇਹ ਨਹੀਂ ਕੋਈ ਕਾਹਲਾਪਨ ਨਹੀਂ ਪੈਂਦਾ ਕਿ ਜਾਂ ਸਾਨੂੰ ਹਨਾ ਜਲਦੀ ਜਲਦੀ ਕੱਪੜਾ ਵੇਖੋ, ਜੇ ਨਹੀਂ ਲੈਣਾ ਤਾਂ ਬਸ ਠੀਕ ਆ, ਰਹਿਣ ਦਿਓ। ਹਾਂ। ਬਿਲਕੁਲ, ਬਿਲਕੁਲ। ਭਾਵੇਂ ਕੱਪੜਾ ਲਓ ਨਾ ਲਓ, ਪਰ ਉਹ ਐਨ ਮਤਲਬ ਤਸੱਲੀ ਨਾਲ ਕੱਪੜੇ ਦਿਖਾਉਂਦੇ ਆ।
ਕਈ ਵਾਰੀ ਇਹੀ ਕੀ ਹੁੰਦਾ, ਕਈ ਦੁਕਾਨ ਤੇ ਜਾਂਦੇ ਆ ਤੇ ਕਈ ਹੁਣ ਏਦਾਂ ਕਾਹਲੇ ਪੈ ਜਾਂਦੇ ਆ ਵੀ ਇੰਨਾ ਖਲਾਰਾ ਸਾਡਾ ਪਵਾਤਾ ਤੁਸੀਂ ਤੇ ਕੁਛ ਨਾ ਕੁਛ ਖਰੀਦ ਕੇ ਜਾਓ। ਪਰ ਇੱਥੇ ਆਓਗੇ ਤੁਸੀਂ ਭਾਵੇਂ ਪੂਰੀ ਦੁਕਾਨ ਲਵਾ ਕੇ ਤੇ ਕਾਊਂਟਰ ਤੇ ਰਖਾ ਲਿਓ, ਕੋਈ ਮਾਈਂਡ ਨਹੀਂ, ਕੋਈ ਕੁਛ ਨਹੀਂ ਹੈਗਾ, ਕਿਉਂਕਿ ਵੇਖੋ ਚੀਜ਼ ਵੇਖਾਂਗੇ ਤੇ ਫੇਰ ਹੀ ਪਸੰਦ ਆਏਗੀ, ਫੇਰ ਹੀ ਖਰੀਦਾਂਗੇ ਆਪਾਂ, ਹੈਨਾ? ਇਹ ਗੱਲ ਹੁੰਦੀ ਹੈ। ਤੇ ਆਜੋ ਫਿਰ ਹੁਣ ਆਪਾਂ ਜ਼ਿਆਦਾ ਸਮਾਂ ਨਾ ਬਰਬਾਦ ਕਰੀਏ ਤੇ ਚੱਲੀਏ ਅੰਦਰ।
ਚਲੋ, ਆ ਜਾਓ।
ਬੜਾ ਵਧੀਆ ਨਿਕਲਿਆ ਹੈ, ਕਿੰਨੇ ਧੋ ਪਾ ਲਏ ਪਰ ਖਰਾਬ ਨਹੀਂ ਹੋਇਆ ਹੈਗਾ। ਚਲੋ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭੈਣ ਜੀ।
ਹੋਰ ਸੁਣਾਓ, ਕੀ ਹਾਲ ਚਾਲ ਆ?
ਵਧੀਆ ਭੈਣ ਜੀ, ਵਧੀਆ, ਠੀਕ ਠਾਕ ਜੀ।
ਬਸ ਵਧੀਆ ਵਾ। ਅਸੀਂ ਅੱਜ ਕੱਪੜੇ ਦੇਖਣ ਆਏ ਆ ਕਿ ਵੇਖੀਏ ਕਿ ਮਤਲਬ ਕਿੱਦਾਂ ਦੀ ਵੈਰਾਈਟੀ ਹੈ। ਉਦਾਂ ਤਾਂ ਮੈਂ
ਵੇਖਿਆ, ਇਹਨਾਂ ਨੇ ਇੱਕ ਪੇਜ ਬਣਾਇਆ, ਉਹਦੇ ਤੇ ਇਹਨਾਂ ਨੇ ਨਾ ਵੀਡੀਓ ਪਾਈ ਦੀਆਂ ਸੀ ਬੜੀਆਂ ਵਧੀਆ, ਮੈਨੂੰ ਡਰੈਸਾਂ ਬੜੀਆਂ ਵਧੀਆ ਲੱਗੀਆਂ। ਮੈਂ ਪਹਿਲੇ ਦੇਖ ਕੇ ਆਈ।
ਨਹੀਂ, ਮੈਂ ਪਹਿਲਾਂ ਵੀ ਭਾਜੀ ਹੋਣਾਂ ਦੀ ਸ਼ਾਪ ਤੇ ਆਉਂਦੀ ਆ, ਮੇਰੀਆਂ ਦੋ ਬੇਟੀਆਂ, ਦੋਨਾਂ ਦੇ ਮੈਂ ਤੁਹਾਨੂੰ ਪਤਾ ਕੱਪੜੇ ਇੱਥੋਂ ਹੀ ਖੜਨੇ ਹੁੰਦੇ ਆ। ਹਾਂਜੀ, ਹਾਂਜੀ। ਤੇ ਬਹੁਤ ਵਧੀਆ ਕੱਪੜੇ ਰੇ, ਇਹ ਨਹੀਂ ਕੋਈ ਕਿ ਕਲਰ ਚੱਲ ਜਾਣਾ। ਤੇ ਮੇਨ ਗੱਲ ਆ ਕਿ ਇਹਨਾਂ ਦਾ ਮਤਲਬ ਦੱਸਣ ਦਾ ਚੀਜ਼ ਦਾ ਬਿਹੇਵੀਅਰ ਬਹੁਤ ਵਧੀਆ ਵਾ। ਕੱਪੜੇ ਵਧੀਆ ਤਰ੍ਹਾਂ ਵਿਖਾਉਣੇ ਆ। ਤੁਹਾਨੂੰ ਮੈਂ ਅੱਗੇ ਵੀ ਦੱਸਣੀ ਇਹ ਚੀਜ਼ ਕਿ ਇਹਨਾਂ ਨੂੰ ਕੋਈ ਕਾਹਲੀ ਨਹੀਂ ਹੈ ਕਿ ਜੇ ਕੱਪੜੇ ਲੈਣੇ ਠੀਕ ਆ, ਜੇ ਨਹੀਂ ਲੈਣੇ ਤਾਂ ਮਤਲਬ ਤੁਸੀਂ ਰਹਿਣ ਦਿਓ। ਹਾਂ। ਇਹਨਾਂ ਦਾ ਭਾਵੇਂ ਜਿੰਨਾ ਮਰਜ਼ੀ ਖਲਾਰਾ ਪੈ ਜਾਏ, ਪਰ ਇਹਨਾਂ ਦੇ ਫੇਸ ਤੇ ਸਮਾਈਲ ਹੀ ਹੁੰਦੀ ਹੈ। ਸਭ ਤੋਂ ਮੇਨ ਗੱਲ ਇਹ ਚੀਜ਼ ਹੁੰਦੀ ਹੈ ਕਿ ਜਦੋਂ ਆਪਾਂ ਇਹ ਕੰਮ ਕਰਦੇ
ਜਾਣ ਦਾ ਮਜ਼ਾ ਵੀ ਉੱਥੇ ਹੀ ਹੁੰਦਾ ਵਾ ਕਿ ਜਿੱਥੇ ਮੱਥੇ ਤੇ ਤਿਉੜੀਆਂ ਨਾ ਪੈਂਦੀਆਂ ਹੋਣ, ਹਨਾ?
ਬਿਲਕੁਲ, ਬਿਲਕੁਲ ਭੈਣ ਜੀ।
ਤੇ ਬਾਕੀ ਭਾਜੀ ਲਿਆਓ ਤੁਸੀਂ ਲਾਗੇ ਕੈਮਰਾ। ਆ ਵੇਖੋ ਇਹਨਾਂ ਕੋਲੋਂ ਖਾਸ ਕਰਕੇ ਨਾ।
ਵਿਖਾਓ ਪਹਿਲਾਂ ਇਹਨਾਂ ਦੀਆਂ ਡਰੈਸਾਂ।
ਹਾਂਜੀ, ਸਾਡੇ ਕੋਲ ਫਰੋਕ ਸੂਟ ਹੈ।
ਸੋਹਣੀਆਂ ਵਾ। ਕੁੜੀ ਹੁੰਦੀ ਫਿਰ ਮੈਂ ਸਾਰੀਆਂ ਡਰੈਸਾਂ ਲੈ ਕੇ ਜਾਣੀਆਂ ਸੀ।
ਫਰੋਕ ਸੂਟ ਹੈ ਇਹ, ਅਫਗਾਨੀ ਸੂਟ ਹੈ ਸਾਡੇ ਕੋਲ।
ਹਾਂਜੀ।
ਨਾਲ ਪਰਸ ਵੀ ਹੈਗਾ ਜੀ?
ਨਾਲ ਪਰਸ ਵੀ ਹੈ।
ਇਹ ਕੰਤ ਭਾਈ ਕਿਹੜਾ ਕੀ ਹੈ? ਅਫਗਾਨੀ?
ਇਹ ਅਫਗਾਨੀ ਸੂਟ।
ਹਾਂਜੀ, ਮਤਲਬ ਹਰ ਇੱਕ ਵੈਰਾਈਟੀ ਮਿਲ ਜਾਂਦੀ ਹੈ।
ਅਫਗਾਨੀ ਸੂਟ।
ਲਹਿੰਗੇ ਦੇਖ ਲਓ ਤੁਸੀਂ, ਭਾਵੇਂ ਅਫਗਾਨੀ ਦੇਖ ਲਓ, ਸ਼ਰਾਰਾ ਸੂਟ ਦੇਖ ਲਓ। ਜ਼ਿਆਦਾ ਤੁਹਾਨੂੰ ਪਤਾ ਕਿ ਹੁਣ ਗਰਮੀਆਂ ਦੇ ਵਿੱਚ ਜਿਹੜੀ ਚੀਜ਼ ਚੱਲਦੀ ਹੈ ਹਨਾ, ਆਪਾਂ ਕਾਟਨ, ਸਭ ਤੋਂ ਮੇਨ ਕਾਟਨ। ਆਪਾਂ ਕਿਤੇ ਵੀ ਚੱਲ ਜਾਈਏ, ਸਾਨੂੰ ਹੁੰਦਾ ਕਿ ਅਸੀਂ ਕਾਟਨ ਦਾ ਕੱਪੜਾ ਪਾਈਏ, ਸਾਡੀ ਜਾਨ ਹੀ ਇਹਦੇ ਵਿੱਚ ਪੈਂਦੀ ਹੈ। ਇਹਨਾਂ ਕੋਲ ਮਤਲਬ ਹਰੇਕ ਤਰ੍ਹਾਂ ਦੀ ਨਾ, ਹਰੇਕ ਤਰ੍ਹਾਂ ਦੀ ਵੈਰਾਈਟੀ ਹੈਗੀ।
ਨਹੀਂ, ਵਧੀਆ ਕੱਪੜਾ ਸੋਹਣਾ।
ਹਾਂਜੀ, ਬਹੁਤ ਸੋਹਣਾ ਵਾ। ਮੇਨ ਗੱਲ ਆ ਕਿ ਕਲਰ ਨਹੀਂ ਜਾਂਦਾ। ਇਹ ਨਹੀਂ ਹੈਗਾ ਕਿ ਜੇ ਆਪਾਂ ਕਾਟਨ ਚ ਲਵਾਂ, ਕਈ ਹੁੰਦਾ ਨਾ ਕਿ ਇੱਕ ਧੋ ਪੈਂਦੇ ਆ, ਸਾਰੇ ਕਲੀਅਰ ਹੋ ਜਾਂਦੇ ਆ। ਇਹ ਇਹਨਾਂ ਦੀ ਹੈ ਕਿ ਇਹਨਾਂ ਦਾ ਕਲਰ ਨਹੀਂ ਜਾਣਾ ਕੱਪੜੇ ਦਾ, ਇਹ ਖਾਸ ਕਰਕੇ ਗਾਰੰਟੀ ਆ।
ਅੱਛਾ, ਇਹ ਤਾਂ ਹੋ ਗਿਆ ਚਲੋ ਬੀਬੀਆਂ ਵਾਸਤੇ।
ਹਾਂਜੀ।
ਤੁਹਾਡੇ ਵਾਸਤੇ ਕੋਈ ਆ ਕਿ ਨਹੀਂ?
ਬਿਲਕੁਲ, ਬਿਲਕੁਲ।
ਹਰ ਇੱਕ ਤਰ੍ਹਾਂ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਹੈਗੀ ਆ।
ਦੇ। ਵਾਸਤੇ ਹੈਗਾ, ਬੱਚਿਆਂ ਵਾਸਤੇ। ਆਹ ਦੇਖੋ, ਬੱਚਿਆਂ ਦੇ ਵਧੀਆ ਤੋਂ ਵਧੀਆ ਪੈਂਟ ਸੂਟ।
ਆਪਾਂ ਜਿੰਨਾ ਮਰਜ਼ੀ ਕਹਿ ਦਈਏ ਗਰਮੀ 'ਚ ਕਾਟਨ, ਪਰ ਆਹ ਵੀ ਚੀਜ਼ ਜਿਹੜੀ ਫੈਂਸੀ ਹੈ ਨਾ, ਇਹ ਵੀ ਫੈਂਸੀ ਵਧੀਆ ਲੱਗਦੀ। ਹਾਂਜੀ, ਬਹੁਤ ਸੋਹਣਾ।
ਹਾਂ।
ਆਹ ਵੇਖੋ।
ਵੀਰੇ ਦਾ ਆਹ ਵੇਖੋ ਟੀ-ਸ਼ਰਟਾਂ।
ਠੀਕ ਹੈ।
ਬਹੁਤ ਪਿਆਰੀਆਂ ਟੀ-ਸ਼ਰਟਾਂ, ਪਜਾਮੇ, ਲੋਅਰ।
ਟੀ-ਸ਼ਰਟ। ਉਦਾਂ ਵੀ ਜਿੱਦਾਂ ਗਰਮੀਆਂ ਦੇ ਹਿਸਾਬ ਦੇ ਨਾਲ ਲਾਈਟ ਕਲਰ ਸੋਹਣੇ ਲੱਗਦੇ ਆ।
ਲਾਈਟ ਸ਼ੇਡ ਨਾਲ ਇਹਨਾਂ ਦੇ ਕਲਰ ਵੀ ਨਹੀਂ ਜਾਏਗਾ।
ਹਾਂਜੀ, ਇਹ ਨਹੀਂ ਜਾਣਾ ਨਾ, ਇਹ ਨਹੀਂ ਜਾਣਾ।
ਸੌਫਟ ਹੈ ਨਾ।
ਹਾਂਜੀ, ਬਹੁਤ ਸੋਹਣੇ ਆ।
ਤੁਸੀਂ ਨਾ ਹੁਣ ਖੋਲ ਕੇ ਦੇਖੋ, ਤੁਹਾਡੇ ਬੜੇ ਸੂਟ ਲੈ ਗਈ ਆ।
ਆਹੋ।
ਨਾ ਪਸੰਦ ਆਉਂਦਾ।
ਨਾਲ ਹਜੇ ਵੀ ਪਸੰਦ ਕਰੀ ਜਾਣ ਡਿਆ।
ਪਸੰਦ ਕਰਨ ਡਿਆ।
ਆ ਇਹਨਾਂ ਪਸੰਦ ਆਉਂਦੇ।
ਮੈਂ ਅੱਗੇ ਵੀ ਇੱਕ ਦਿਨ ਆਈ ਤੇ ਉਦੋਂ ਹੀ ਮੈਂ ਆਪਣੀਆਂ ਬੇਟੀਆਂ ਵਾਸਤੇ ਲੈ ਕੇ ਗਈ ਸੀ ਤੇ ਕਲਰ ਬਹੁਤ ਸੋਹਣੇ ਰਹੇ ਆ ਤੇ ਰੇਟ ਉਹਦੇ ਨਾਲ ਵੀ ਜ਼ਿਆਦਾ ਸੋਹਣਾ ਹੈ।
ਆਹ ਦੇਖੋ ਵੀਰੇ, ਆਹ ਪਜਾਮਾ ਜੇ, ਬਹੁਤ ਵਧੀਆ ਪਜਾਮਾ।
ਲੋਅਰ ਆ ਗਏ ਜੀ।
ਵਧੀਆ ਤੋਂ ਵਧੀਆ ਲੋਅਰ ਸਾਡੇ ਕੋਲ।
ਲੋਅਰ ਦਾ ਠੀਕ ਆ।
ਇਹ ਨਾ ਸੋਚਣ ਮਤਲਬ ਹਨਾ ਕਿ ਸਾਡੇ ਦਰਸ਼ਕ ਕਿ ਆਪਾਂ ਮਤਲਬ ਸਿਰਫ ਬੇਟੀਆਂ ਵਾਸਤੇ ਵਿਖਾਉਣ ਡੇ ਹਨਾ, ਆਪਾਂ ਬੁਆਏਜ਼ ਵਾਸਤੇ, ਮਤਲਬ ਜਿੱਦਾਂ ਦੇ ਵੀ ਜੈਂਟਸ ਵਾਸਤੇ ਹਰ ਇੱਕ ਤਰ੍ਹਾਂ ਦੀ ਵੈਰਾਈਟੀ ਇਹਨਾਂ ਦੇ ਕੋਲ ਹੈਗੀ ਹੈ।
ਆਹੋ ਜੀ, ਜਿਹੜਾ ਕੋਈ ਆਏ ਮੁੜੇ ਨਾ ਵਾਪਸ।
ਹਾਂਜੀ, ਮੁੜੇ ਨਾ ਵਾਪਸ।
5XL ਤੱਕ ਹਰ ਇੱਕ ਸਾਈਜ਼ ਮਿਲ
ਹਰ ਇੱਕ ਸਾਈਜ਼।
6XL, 5XL ਹੈ। ਇਹ ਦੇਖੋ ਬੱਚੇ।
ਹੁਣ ਹੋ ਹੀ ਜ਼ਿਆਦਾ ਤੇ ਮੋਟਾਪੇ ਦੇ ਵਿੱਚ ਤੁਹਾਨੂੰ ਪਤਾ ਆਹ ਚੀਜ਼ਾਂ ਜ਼ਿਆਦੀਆਂ ਚੱਲਣ ਡੈ ਪਈਆਂ ਵਾ। ਇੱਕ ਇਹ ਬੜਾ ਹੁੰਦਾ ਕਿ ਕਿਸੇ ਨੂੰ ਸਾਈਜ਼ ਨਹੀਂ ਆਪਣਾ ਮਿਲਦਾ ਹਨਾ, ਤੇ ਇੱਥੇ ਹਰੇਕ ਤਰ੍ਹਾਂ ਦਾ ਸਾਈਜ਼, ਭਾਵੇਂ 4XL ਆ, ਭਾਵੇਂ 5XL ਆ, ਮਤਲਬ ਮਿਲ ਜਾਣਾ ਵਾ।
ਇਹ ਸੂਟ ਦਿਖਾਇਓ ਗਰਲਿਸ਼।
ਆ ਜਾਓ ਮੈਨੂੰ।
ਆਜੋ।
ਠੀਕ, ਫਿਰ ਮੈਂ ਲੈ ਜਾਂਦੀ
ਆਹ ਆ ਜਾਣਾ ਤੇ ਜੋਤ ਨੂੰ।
ਹਾਂ, ਆਹ ਚੀਜ਼ਾਂ ਹਨਾ ਅਸੀਂ ਪਸੰਦ ਕਰਦੇ ਆ ਕਿ ਆਹ ਚੀਜ਼ਾਂ ਬਹੁਤ ਸੋਹਣੀਆਂ ਲੱਗਦੀਆਂ ਵਾ। ਆਪਾਂ ਆਉਣ ਜਾਣ ਵਾਸਤੇ ਭਾਵੇਂ ਡੇਲੀ ਜਿੱਦਾਂ ਮਰਜ਼ੀ ਆਪਾਂ ਜਾਣਾ ਆਉਣਾ ਹੋਵੇ ਨਾ, ਇਹ ਚੀਜ਼ਾਂ ਪਾਈਆਂ ਬਹੁਤ ਸੋਹਣੀਆਂ ਲੱਗਦੀਆਂ ਬੱਚੇ ਨੂੰ।
ਹਾਂਜੀ, ਆਹ ਪੂਰਾ ਵੀ ਸੋਹਣਾ।
ਸਾਡੇ ਕੋਲ ਦੇਖੋ ਟੀ-ਸ਼ਰਟ ਆ ਪਿਓਰ ਕਾਟਨ ਦੀ।
ਹਾਂਜੀ, ਆਹ ਵੇਖੋ।
ਫੁੱਲ ਸਾਈਜ਼ ਹੈ, 6XL, 5XL।
ਉਹਦੀਆਂ ਭਾਵੇਂ ਨਾ ਹੀ ਤੁਸੀਂ ਜਿਹਦੀ ਗੱਲਾਂ ਕਰੋ, ਆਹ ਚੀਜ਼ ਦੀ ਕਰੋਗੇ, ਉਹ ਭਾਵੇਂ ਛੋਟੀ ਭਾਵੇਂ ਨਾ ਹੀ ਆਉਂਦੀ। ਆਹ ਚੀਜ਼ ਵੇਖ ਲਓ। ਹਾਂ, ਆਹ ਆਉਣੀ।
ਪਾਕਟ ਵੀ ਜੇ, ਸਾਈਡ ਤੇ ਪਾਕਟ
ਵਿੱਚੇ ਲੁਕ ਜਾ, ਵਿੱਚੇ ਲੁਕ ਜਾ।
ਚਲੋ ਮਤਲਬ ਵੇਖੋ, ਕਈ ਇੱਥੇ ਭਾਰੇ ਹੁੰਦੇ ਹਰ ਤਰ੍ਹਾਂ ਦੇ।
ਹਾਂਜੀ, ਹਾਂਜੀ।
ਹਰ ਤਰ੍ਹਾਂ ਦਾ ਇਨਸਾਨ ਹੁੰਦਾ ਨਾ। ਤੇ
ਨਹੀਂ, ਬਹੁਤ ਵਧੀਆ ਵਾ।
ਚਲੋ ਜਿੱਦਾਂ ਦਾ
ਤੇ ਜਿੱਦਾਂ ਸਾਡੇ ਵਾਸਤੇ ਕੋਟ ਸੈੱਟ ਹੋਣ ਹਨਾ? ਹਾਂਜੀ, ਉਹ ਦਿਖਾਓ ਤੁਸੀਂ।
ਨਾ ਨਾ ਕਰ ਬੇਟਾ, ਨਾ ਕਰ। ਦੂਰ ਨਹੀਂ ਦੇਖਣੇ ਆ।
ਦੇਖੋ ਭੈਣ ਜੀ।
ਆਹ ਵੇਖੋ।
ਆਹ ਹੁਣ ਬਹੁਤ ਚੱਲਣ ਡੇ।
ਬਹੁਤ ਚੱਲਣ ਡੇ ਆ ਕੋਟ ਸੈੱਟ।
ਕਾਟਨ ਚ ਵੀ ਮਿਲ ਜਾਣਗੇ।
ਇਹ ਨਹੀਂ ਹੈ ਕਿ ਮਤਲਬ ਆਪਾਂ ਘਰ ਦੇ ਵਿੱਚ, ਆਪਾਂ ਕਿਤੇ ਵੀ ਜਾਣ ਆਉਣ ਲੱਗਿਆ ਹਨਾ, ਡੇਲੀ ਇਹ ਚੀਜ਼ ਪਾ ਸਕਦੇ ਆ। ਇਹ ਵੇਖਣ ਨੂੰ ਵੀ ਬਹੁਤ ਸੋਹਣੀ ਲੱਗਦੀ ਹੈ।
ਇਹ ਦੇਖੋ ਕਾਟਨ ਦੇ ਵਿੱਚ ਪੈਂਟ।
ਆਹ ਵੇਖੋ।
ਆਹ ਬੜਾ ਸੋਹਣਾ।
ਆਹ ਕਲਰ ਵੇਖੋ ਕਿੰਨਾ ਸੋਹਣਾ।
ਤੁਹਾਨੂੰ ਪੰਜ ਤੋਂ ਛੇ ਕਲਰ ਮਿਲ ਜਾਣਗੇ ਕਾਟਨ 'ਚ, ਕੋਟ ਸੈਟ ਦੇ।
ਤੇ ਨਾਲੇ ਉਹ ਵੀ ਕਲਰ ਇੰਨਾ ਖਿੜਿਆ ਹੋਇਆ ਕਿ ਉਦਾਂ ਹੀ ਵੇਖਣ ਨੂੰ ਸੋਹਣਾ ਲੱਗਦਾ।
ਲੈ ਜਾ ਤੂੰ, ਆਹ ਬੜਾ ਸੋਹਣਾ ਲੱਗਦਾ ਮੈਨੂੰ। ਹਾਂ।
ਪਹਿਲਾਂ ਖਰੀਦਦਾਰੀ ਮੈਂ
ਨਹੀਂ, ਸਾਡੇ ਕਲਰ ਬਹੁਤ ਪਿਆਰੇ ਨੇ ਸਾਰੇ, ਮਤਲਬ ਕਿ ਗਰਮੀਆਂ 'ਚ ਪਾਉਣ ਵਾਲੇ ਨੇ, ਲਾਈਟ
ਹਾਂਜੀ, ਹਾਂਜੀ। ਬਸ ਆਹ ਵੇਖੋ।
ਲਾਈਟ ਸ਼ੇਡ ਗਰਮੀਆਂ 'ਚ ਵਧੀਆ।
ਲਾਈਟ ਸ਼ੇਡ, ਹਾਂ।
ਇਹ ਹੁਣ ਇਹਨੇ ਮਤਲਬ ਘਰ ਪਾਉਣ ਵਾਸਤੇ ਕਿ ਆਉਣ ਜਾਣ ਵਾਸਤੇ?
ਨਹੀਂ, ਜਿੱਦਾਂ ਵੀਡੀਓ ਸ਼ੂਟ ਵਗੈਰਾ ਕਰਨਾ
ਆਪਾਂ ਜਿੱਦਾਂ ਮਰਜ਼ੀ ਉਹ ਤੇ ਆਪਣੀ, ਹਾਂ। ਹਾਂ।
ਤੁਹਾਡੀ ਮਰਜ਼ੀ ਹੈ।
ਕਿਉਂਕਿ ਆਹ ਦੇਖੋ ਕਿੰਨੀ ਪਿਆਰੀ ਚੀਜ਼ ਹੈ।
ਚੀਜ਼, ਹਾਂ, ਇਹ ਬਹੁਤ ਸੋਹਣੀ ਲੱਗਦੀ।
ਕੱਪੜਾ ਵੀ ਸੈਪਰੇਟ।
ਹਾਂ, ਮਤਲਬ ਇੱਕ ਉਹ ਲੱਗਦੀ ਹੈ, ਜੈਂਟਲੀ ਦੀ ਲੁੱਕ ਲੱਗਦੀ ਹੈ।
ਨਾਲੇ ਕੋਈ ਵੱਖਰੀ ਚੀਜ਼ ਹੋਵੇ ਨਾ ਤੇ ਜ਼ਿਆਦਾ ਸੋਹਣੀ ਲੱਗਦੀ ਹੈ। ਤੇ ਇਸ ਕਰਕੇ ਹਰੇਕ ਚੀਜ਼ ਮਤਲਬ ਇੱਥੇ ਹੈ ਵਾ।
ਵਧੀਆ ਵੈਰਾਈਟੀ, ਬਹੁਤ ਸੋਹਣੀ ਰੱਖੀ ਵੈਰਾਈਟੀ ਭਾਜੀ ਹੋਣਾਂ।
ਹਾਂਜੀ।
ਬਾਕੀ ਅਸੀਂ ਬਚਪਨ ਤੋਂ ਇਕੱਠੇ ਰਹੇ ਹਾਂ, ਜਿਹੜੀ ਮੇਨ ਗੱਲ।
ਭਰਾ ਇਕੱਠੇ ਖੇਡਦੇ ਰਹੇ ਆ, ਪੜ੍ਹਦੇ ਰਹੇ ਆ।
ਮਤਲਬ ਸ਼ੁਰੂ ਤੋਂ ਪ੍ਰਮਾਤਮਾ ਨੇ ਇੰਨਾ ਪਿਆਰ ਬਣਾਇਆ ਨਾ, ਮਤਲਬ ਉਹ ਗੱਲ ਉਹ ਦੋਸਤਾਂ ਵਾਲੀ ਨਹੀਂ, ਭਰਾਵਾਂ ਵਾਲੀ ਗੱਲ ਵਾ।
ਹਾਂਜੀ।
ਜਿਹੜਾ ਹੁਣ ਵਹੁਟੀਆਂ ਹੋਣ ਤੇ ਵੀ ਪਿਆਰ ਨਹੀਂ ਟੁੱਟਿਆ।
ਹਾਂ, ਟੁੱਟਣਾ ਵੀ ਨਹੀਂ ਚਾਹੀਦਾ।
ਨਹੀਂ ਤੇ ਵਹੁਟੀਆਂ ਤੋਂ ਬਾਅਦ ਪਿਆਰ ਘਟ ਜਾਂਦਾ ਕਿਸੇ ਦਾ।
ਹਾਂਜੀ, ਜੀਨ ਵੀ
ਫਸ ਜਾਂਦਾ।
ਇਹੀ ਕਹਿੰਦੇ ਸਾਰੇ ਵੀ ਤੇ ਆ ਗਈ ਆ।
ਹਾਂਜੀ, ਕੁਛ ਵੀ ਆਪਾਂ, ਹਾਂ, ਲੈਗੀ ਵਗੈਰਾ ਚੱਲ ਸਕਦੀ ਆ। ਇੱਕ ਮੇਨ ਗੱਲ ਆ ਕਿ ਇਹ ਸੌਫਟ ਬਹੁਤ ਆ। ਹਨਾ, ਇਹ ਚੀਜ਼।
ਦੋਸਤ ਨੂੰ ਦੋਸਤ ਦੀ ਜਗ੍ਹਾ ਰੱਖੋ, ਘਰ ਵਾਲੀ ਦਾ ਪਿਆਰ ਜਿਹੜਾ ਘਰ ਵਾਲੀ ਦੀ ਜਗ੍ਹਾ, ਮਾਂ ਪਿਓ ਦਾ ਪਿਆਰ ਮਾਂ ਪਿਓ ਦੀ ਜਗ੍ਹਾ ਹੁੰਦਾ।
ਓਦਾਂ ਘਰ ਵਾਲੇ ਨੂੰ ਥੋੜੀ ਜਲਨ ਹੋ ਜਾਂਦੀ ਜਦੋਂ ਉਹਨਾਂ ਨੇ ਬਾਹਰ ਬਹਿਣਾ ਖਲੋਣਾ ਹੁੰਦਾ ਨਾ, ਉਹ ਮਹਿਸੂਸ ਨਹੀਂ ਹੁੰਦਾ।
ਇਹ ਗੱਲ ਸਹੀ।
ਹਾਂ, ਉਹ ਥੋੜੀ ਜਿਹੀ ਜਲਨ। ਤੁਸੀਂ ਆਂਹਦੇ ਚੋਰ ਨੂੰ ਆਪਣਾ ਪਾਲਾ ਹੁੰਦਾ, ਹੁਣ ਤੁਸੀਂ ਸਮਝ ਜਾਓ।
ਸਹੀ ਗੱਲ ਆ, ਸਹੀ ਗੱਲ ਆ।
ਆਹ ਫੋਟੋ।
ਚੋਰ ਨੂੰ ਵਾਕਈ ਆਪਣਾ ਪਾਲਾ ਹੁੰਦਾ।
ਸਮਝ ਜਾਓ ਤੁਸੀਂ। ਆਹ ਵੇਖੋ, ਆਹ ਚੀਜ਼ ਬਹੁਤ ਸੋਹਣੀ ਆ।
ਯਾਰ, ਉਹ ਕੱਢ।
ਹਾਂ, ਚਲੋ ਇਹ ਤੇ ਭਾਈ ਦੇ ਦੋਸਤ ਸੀ ਤੇ ਮਤਲਬ ਚਲੋ ਹਨਾ। ਆਹ ਵੇਖੋ, ਆਹ ਚੀਜ਼ ਬਹੁਤ ਸੋਹਣੀ ਆ।
ਯਾਰ, ਉਹ ਕੱਢ।
ਹਾਂ, ਚਲੋ ਇਹ ਤੇ ਭਾਈ ਦੇ ਦੋਸਤ ਸੀ ਤੇ ਮਤਲਬ ਚਲੋ ਹਨਾ ਭਰਾ ਇੱਕ ਹਿਸਾਬ ਦੇ ਆਪ ਆਉਂਦੇ ਸੀ। ਤੇ ਹਨਾ ਮੈਂ ਹੁਣ ਸੋਚੋ ਕਿ ਆਪਣੇ ਪਿੰਡ ਤੋਂ ਸਪੈਸ਼ਲ ਇਹ ਚੀਜ਼ ਤੇ ਆਉਂਦੀ ਕਿ ਜਿਹੜਾ ਆਪਾਂ ਬਾਜ਼ਾਰ ਜਾਣਾ ਨਾ, ਬਾਜ਼ਾਰ ਨਾਲੋਂ ਬਹੁਤ ਵਧੀਆ ਰੇਟ ਆ। ਇੱਕ ਤੇ ਸਾਨੂੰ ਬਾਜ਼ਾਰ ਜਾਣ ਦਾ ਕਿੰਨਾ ਆਪਾਂ ਟਾਈਮ ਵੇਸਟ ਕਰਦੇ ਆ। ਇਹ ਸਾਡੇ ਪਿੰਡ ਤੋਂ ਆਉਂਦੇ ਆਪਾਂ ਰਸਤੇ 'ਚ ਹਨਾ ਇੱਕ ਹਰਚੋਵਾਲ ਰੋਡ ਦੇ ਉੱਤੇ ਮੂੜਾਂ ਵਾਲਾ ਸੂਹਾ ਪੈ ਜਾਂਦਾ ਹਨਾ, ਤੇ ਇੱਧਰਲੀ ਸਾਈਡ ਤੋਂ ਇੱਧਰ ਦੁਕਾਨ ਪੈ ਜਾਂਦੀ ਆ।
ਐਡਰੈਸ ਬੋਲ ਕੇ ਦੱਸੋ।
ਹਾਂਜੀ, ਐਡਰੈਸ ਉਹ ਬੋਲ ਕੇ ਤੁਹਾਨੂੰ ਦੱਸਣਗੇ।
ਜੀ, ਆਪਣਾ
ਤੇ ਸਾਡਾ ਭੈਣ ਜੀ ਹਰਚੋਵਾਲ ਤੋਂ ਕੀੜੀ ਰੋਡ, ਅੱਡਾ ਪਿੰਡ ਮੂੜ।
ਹਰਚੋਵਾਲ ਤੋਂ ਹੁੰਦੇ ਆ।
ਹਾਂਜੀ।
ਤੇ ਅਸੀਸ ਗਾਰਮੈਂਟ। ਜਦੋਂ ਹਰਚੋਵਾਲ ਤੋਂ ਕੀੜੀ ਰੋਡ ਤੇ ਜਾਈਏ ਤਾਂ ਰਾਈਟ ਸਾਈਡ ਤੇ 2 ਕਿਲੋਮੀਟਰ ਜਾ ਕੇ ਰਾਈਟ ਸਾਈਡ ਤੇ ਸਾਡੀ ਸ਼ੌਪ ਹੈ।
ਹਾਂ, ਇਹ ਆਪਣਾ ਫੋਨ ਨੰਬਰ ਦੱਸ ਦਿਓ।
ਫੋਨ ਨੰਬਰ 7888978298।
ਠੀਕ। ਆਪਣੀ ਆਈਡੀ ਵੀ ਬੋਲ ਦਿਓ ਨਾ।
ਹਾਂ।
ਗਾਰਮੈਂਟ ਬੋਲ।
ਸਾਡੀ ਇੰਸਟਾਗ੍ਰਾਮ ਆਈਡੀ ਵੀ ਹੈ ਅਸੀਸ ਗਾਰਮੈਂਟ, ਐਂਡ YouTube we channel ਆ ਅਸੀਸ ਗਾਰਮੈਂਟ ਲਿਬਾਸ, ਤੁਸੀਂ ਉਹਦੇ ਉੱਤੇ ਸਾਡੀਆਂ ਵੀਡੀਓ ਦੇਖ ਸਕਦੇ ਜੇ। ਤੇ ਵੱਧ ਤੋਂ ਵੱਧ ਭਰਾ ਦੀ ਥੋੜੀ ਬਹੁਤੀ ਹੈਲਪ ਕਰੋ ਤੇ ਭੈਣਾਂ ਵੱਧ ਤੋਂ ਵੱਧ ਵਿਜ਼ਿਟ
ਆਓ, ਭਰਾ ਦੀ ਹੈਲਪ ਹੋਏ।
ਆਪਾਂ ਭੈਣ ਭਰਾ ਹੀ ਆ, ਜੇ ਆਪਾਂ ਕਿਸੇ ਦੀ ਸਪੋਰਟ ਕਰਾਂਗੇ ਤੇ ਫੇਰ ਹੀ ਹਨਾ, ਚਲੋ ਇਕੱਲਾ ਬੰਦਾ ਤੇ ਅੱਗੇ ਵਧ ਨਹੀਂ ਜਾਂਦਾ। ਆਪਾਂ ਭੈਣ ਭਰਾ ਦੇ ਨਾਲ ਹੋਵਾਂਗੇ, ਸਪੋਰਟ ਕਰਾਂਗੇ ਤੇ ਫੇਰ ਹੀ ਇਹ ਚੀਜ਼ ਹੁੰਦੀ ਆ। ਚਲੋ ਇਹਨਾਂ ਨੇ ਸਾਨੂੰ ਵੀ ਚਲੋ ਬੜਾ ਫਾਇਦਾ ਵਾ, ਕਿਉਂਕਿ ਰੇਟ ਵੀ ਬਹੁਤ ਜਾਇਜ਼ ਆ ਤੇ ਚਲੋ ਸਾਨੂੰ ਵੀ ਕੱਪੜੇ ਚਾਹੀਦੇ, ਹਰ ਇੱਕ ਚੀਜ਼ ਹਨਾ ਸਾਨੂੰ ਜਦੋਂ ਇੱਥੋਂ ਮਿਲਣ ਡਈ ਆ, ਤੇ ਆਪਾਂ ਵੀ ਚਲੋ ਥੋੜਾ ਬਹੁਤਾ ਕਰਦੇ, ਥੋੜਾ ਬਹੁਤਾ ਇਹ ਕਰਦੇ ਤੇ ਆਪੇ ਉਹ ਚੀਜ਼ ਜਿਹੜੀ ਸਾਨੂੰ ਮਤਲਬ ਮਿਲ ਸਕਦੀ ਹੈ।
ਆ ਵੇਖ ਲਓ।
ਇੱਕ ਇਹ ਫਰੋਕ ਆ, ਦੇਖੋ ਕਿੰਨਾ ਪਿਆਰਾ ਕਲਰ ਆ ਇਹਦੇ ਵਿੱਚ।
ਨਹੀਂ, ਕੋਈ ਨਹੀਂ, ਆ ਜਾਓ ਤੁਸੀਂ।
ਵਾਹ।
ਜੇ ਤੁਹਾਡਾ ਸਾਈਜ਼ ਮਿਲ ਜਾਂਦਾ ਵਾ।
ਹਾਂ, ਮਿਲ ਜਾਣਾ।
ਮੇਰੇ ਸਾਈਜ਼ ਤੇ ਮਿਲਦੇ ਹੀ ਮਿਲਦੇ ਆ।
ਨਹੀਂ, XL ਨਾ,
ਏਦਾਂ ਹੋ ਸਕਦਾ।
ਹਾਂ।
XXL ਆ
ਜਾਏਗਾ।
ਇਹਦੋਂ ਵੱਡੇ ਵੀ ਹੈਗੇ ਆ ਜਿਹੜੇ ਰਹਿਣ ਵਿੱਚ।
ਬਹੁਤ ਸੋਹਣੇ ਆ। ਆਹ ਵੇਖੋ, ਮਤਲਬ ਅੱਗੇ ਸਾਨੂੰ ਸੂਟ ਲੈ ਕੇ ਸਟਿਚ ਕਰਾਉਣ ਤੇ ਹਨਾ 2-3 ਦਿਨ ਲੱਗ ਜਾਂਦੇ ਹੁੰਦੇ, ਹੁਣ ਸਾਨੂੰ ਕੋਈ ਟੈਨਸ਼ਨ ਨਹੀਂ ਹੈ। ਹੁਣ ਆਪਾਂ ਜਾਂਦੇ ਆ, ਆਪਣਾ ਕੱਪੜਾ ਖਰੀਦੋ ਤੇ ਅਰਮਾਨ ਨਾਲ ਪਾਓ ਤੇ ਆਪਣੇ ਮਜ਼ੇ ਨਾਲ ਜਿੱਥੇ ਮਰਜ਼ੀ ਜਾਓ।
ਸਵਾਈ ਬੜੀ ਹੋ ਗਈ ਨਾ।
ਤੇ ਜਾਨ ਵੀ ਸਾਡੀ ਇਹਨਾਂ 'ਚ ਹੀ ਰਹਿੰਦੀ ਹੈ।
ਕਲਰ ਬਹੁਤ ਮਿਲ ਜਾਣੇ।
ਤੇ ਮੇਨ ਗੱਲ ਹੈ ਕਿ ਜਿੰਨੀ ਤੁਸੀਂ ਸਵਾਈ ਦੇਣੀ ਆ ਨਾ, ਉਹ ਹਿਸਾਬ ਦੇ ਨਾਲ ਇਹ ਸੂਟ ਬਹੁਤ ਸੋਹਣੇ ਆ। ਹਾਂ, ਇਹ ਬਹੁਤ ਸੋਹਣੇ ਆ।
ਇਹ ਸਾਈਜ਼ ਦੇਖਿਓ ਇਹਦਾ।
ਆਹ ਅੱਜ ਕੱਲ੍ਹ ਸਵਾਈ ਸੂਟ ਨਾਲੋਂ ਜ਼ਿਆਦਾ ਮਹਿੰਗੀ ਆ।
ਹਾਂਜੀ, ਸਵਾਈ ਦੇ ਕਰਕੇ
ਦੇਖੋ, ਫੁੱਲ ਸਾਈਜ਼ ਜਿਹੜੀਆਂ
ਇਹ ਹੈ ਕਿ ਜਿਹੜਾ ਟਾਈਮ ਵੇਸਟ ਹੁੰਦਾ ਉਹ ਵੱਖਰਾ।
ਵੱਖਰਾ।
ਹੈ ਨਾ, ਪਹਿਲਾਂ ਟੇਲਰ ਕੋਲ ਟਾਈਮ ਲਓ, ਕਿੱਦਣ ਸੀ ਦੇਂਗੀ?
ਹਾਂ।
ਦੇ ਦੇਂਗੀ ਕੱਲ ਪਰਸੋਂ।
ਆਹ ਵੇਖੋ ਹੁਣ ਤੁਸੀਂ, ਮਤਲਬ ਇਹ ਤੋਂ ਆਪਾਂ ਜ਼ਿਆਦਾ ਫੁੱਲ ਸਾਈਜ਼ ਕੀ ਲੱਭਾਂਗੇ? ਆਹ ਚੀਜ਼ ਬਹੁਤ ਸੋਹਣੀ ਹੈ ਨਾ। ਆਹ ਵੇਖੋ। ਇਹ ਤੋਂ ਲੌਂਗ ਹਨਾ, ਆਪਾਂ ਕੀ ਕਰਾਂਗੇ ਕਿ ਇਹ ਤੋਂ ਲੌਂਗ ਆ, ਨਾਲੇ ਲੌਂਗ ਦਾ ਲੌਂਗ ਆ ਤੇ ਨਾਲੇ ਹਰ ਇੱਕ ਚੀਜ਼, ਕੋਈ ਇਹ ਨਹੀਂ ਕਿ ਆਪਾਂ ਫਿਟਿੰਗ ਕਰਵਾਉਣੀ ਆ ਜਾਂ ਕਿੱਦਾਂ ਵਾ ਹਨਾ, ਵੇਖੋ।
ਕਈ ਉੱਚੇ ਸੂਟ ਪਾਉਣੇ ਪਸੰਦ ਨਹੀਂ।
ਇਹ ਚੀਜ਼ ਵੱਖਰੀ ਲੱਗਦੀ ਆ ਪਾਈ ਤੇ ਉਦਾਂ ਵੀ ਸੋਹਣੀ ਲੱਗਦੀ ਆ।
ਆਹ ਵਾਲਾ ਸਲੈਕਸ ਤੁਹਾਨੂੰ ਹਰ ਤਰ੍ਹਾਂ ਦੀ ਮਿਲ
ਹਾਂ, ਹਰ ਇੱਕ ਤਰ੍ਹਾਂ ਦੀ ਮਿਲ ਜਾਂਦੀ ਹੈ।
ਵਾਕਈ ਪੂਜਾ, ਬੜਾ ਸੋਹਣਾ ਲੱਗਾ।
ਇੱਕ ਤੇ ਉਦਾਂ ਗਰਮੀ ਆ ਤੇ ਇੱਕ ਗਰਮੀ ਦੇ ਵਿੱਚ ਇਹ ਚੀਜ਼ ਪਾਈ ਨਾ ਸਾਨੂੰ ਮਹਿਸੂਸ ਨਹੀਂ ਹੁੰਦਾ। ਆਪਾਂ ਕੋਈ ਹੋਰ ਕੱਪੜਾ ਪਾਵਾਂਗੇ ਤੇ ਸਾਨੂੰ ਥੋੜੀ ਨਾ ਟੈਨਸ਼ਨ ਹੋ ਜਾਂਦੀ ਹੈ ਕਿ ਸਾਥੋਂ ਗਰਮੀ ਬਰਦਾਸ਼ਤ ਨਹੀਂ ਹੁੰਦੀ।
ਠੀਕ ਹੈ।
ਇਹ ਚੀਜ਼ ਬਹੁਤ ਵਧੀਆ ਵਾ।
ਆ ਥੋੜਾ ਜਿਹਾ ਈਜ਼ੀਲੀ ਰਹਿੰਦਾ ਬੰਦਾ।
ਹਾਂਜੀ।
ਜਾਣ ਦੀ ਸੌਖੀ ਰਹਿੰਦੀ ਪੰਜਾਬੀ ਦੇ।
ਨਾਲੇ ਖਾਸ ਕਰਕੇ ਬੀਬੀਆਂ ਨੂੰ, ਕਿਉਂਕਿ ਤੁਹਾਨੂੰ ਪਤਾ ਕਿ ਸਾਨੂੰ ਇਹ ਚੀਜ਼ਾਂ, ਆਦਮੀ ਆਉਂਦੇ ਚਲੋ ਆਪਣੀਆਂ ਦੋ ਟੀ-ਸ਼ਰਟਾਂ, ਦੋ ਲੋਅਰ ਲੈ ਲੈਣਗੇ ਹਨਾ, ਤੇ ਬੀਬੀਆਂ ਨੂੰ ਹਰ ਇੱਕ ਚੀਜ਼ ਚਾਹੀਦੀ ਹੈ ਹਨਾ।
ਇਹ ਕੋਟ ਸੈੱਟ, ਇਹ ਵਾਲਾ ਕੋਟ ਸੈੱਟ ਵੀ ਬਹੁਤ ਪਿਆਰਾ ਲੱਗਿਆ, ਜਿੱਦਾਂ ਕਿਤੇ ਆਪਾਂ ਬਾਹਰ
ਕੱਪੜਾ ਵੀ ਬਹੁਤ ਸੌਫਟ ਆ।
ਹਾਂ, ਬਹੁਤ ਸੋਹਣਾ।
ਬਹੁਤ ਸੋਹਣਾ ਆ, ਹੈ ਨਾ?
ਬਹੁਤ ਸੋਹਣਾ। ਤੇ ਜਿੰਨਾ ਕੱਪੜਾ ਸੋਹਣਾ ਵਾ ਨਾ, ਉਹਦੇ ਨਾਲੋਂ ਬਿਹਤਰ ਇਹਨਾਂ ਦਾ ਰੇਟ ਸੋਹਣਾ ਵਾ। ਤੇ ਤੁਸੀਂ ਆਓ, ਇਹ ਦੁਕਾਨ ਤੇ ਆਣ ਕੇ ਵਿਜ਼ਿਟ ਕਰੋ ਤੇ ਤੁਸੀਂ ਜਿੱਦਾਂ ਮਨ ਚਾਹਿਆ ਆਪਣਾ ਕੱਪੜਾ ਲੈ ਸਕਦੇ ਹੋ। ਇਹ ਨਹੀਂ ਕੋਈ ਕਿ ਫਿਕਸ ਰੇਟ ਵਾ। ਪਹਿਲੀ ਗੱਲ ਤੁਹਾਨੂੰ ਅਸੀਂ ਕਿਹਾ ਕਿ ਤੁਹਾਨੂੰ ਮਤਲਬ ਰੇਟ ਘਟਾਉਣ ਦੀ ਲੋੜ ਨਹੀਂ ਹੈ, ਕੋਈ ਫਿਕਸ ਰੇਟ ਨਹੀਂ ਹੈ। ਥੋੜਾ ਬਹੁਤਾ ਤੁਸੀਂ ਕਰੋ, ਥੋੜਾ ਬਹੁਤਾ ਉਹ ਜਾਇਜ਼ ਕਰਨਗੇ। ਤੁਹਾਨੂੰ ਮਤਲਬ ਰੇਟ ਘਟਾਉਣ ਦੀ ਲੋੜ ਹੀ ਨਹੀਂ ਹੈਗੀ। ਉਹਨਾਂ ਦਾ ਮਤਲਬ ਰੇਟ ਹੀ ਬਹੁਤ ਵਧੀਆ ਵਾ।
ਮਾਰਜਨ ਰੱਖਿਆ ਨਾ, ਫਿਰ ਕਹਿੰਦੇ ਵੀ ਚਲੋ।
ਹਾਂਜੀ।
ਹਰ ਇਨਸਾਨ ਇੱਕੋ ਜਿਹਾ ਹੀ ਆ।
ਹਾਂ, ਇਹ ਚੀਜ਼ ਹੈਗੀ ਆ।
ਇਹ ਵੀ ਕੁੜਤੇ ਆ?
ਹਾਂਜੀ, ਫਰੋਕ ਵੀ।
ਇਹ ਵੀ ਫਰੋਕ।
ਫਰੋਕ ਵੀ ਹਰ ਇੱਕ ਤਰ੍ਹਾਂ ਆਪਾਂ ਲੈਗੀ ਜੀਨ ਜੋ ਮਰਜ਼ੀ ਪਾਓ, ਬਹੁਤ ਸੋਹਣੇ ਆ।
ਫਰੋਕਾਂ ਦਾ।
ਖਾਸ ਕਰਕੇ ਬੱਚੇ ਕੁੜੀਆਂ ਵਾਸਤੇ ਹੁੰਦਾ, ਤੁਹਾਨੂੰ ਪਤਾ ਕਿ ਉਹਨਾਂ ਨੂੰ ਹਰ ਇੱਕ ਵੈਰਾਈਟੀ ਚਾਹੀਦੀ ਹੈ ਕਿ ਜੋ ਮਤਲਬ ਸਾਨੂੰ ਬਾਜ਼ਾਰ ਨਹੀਂ ਜਾਣ ਦੀ ਲੋੜ ਹੈਗੀ, ਬਹੁਤ ਵਧੀਆ ਰੇਟ ਤੇ ਸਾਨੂੰ ਇਹ ਚੀਜ਼ ਇੱਥੋਂ ਮਿਲ ਜਾਂਦੀ ਹੈ।
ਇਹਦੇ ਨਾਲ ਬਾਟਮ ਜੇ।
ਨੂਰ ਨੂੰ ਆ ਜਾਣਾ ਸੂਟ।
ਬਹੁਤ ਸੋਹਣਾ, ਹਾਂ। ਇਹਨਾਂ ਦੇ ਵਿੱਚ ਤਾਂ ਬੱਚੇ ਦੀ ਜਾਨ ਹੀ ਬੜੀ ਸੌਖੀ ਰਹਿੰਦੀ ਹੈ।
ਲੇਡੀਜ਼ ਵਾਸਤੇ ਬਹੁਤ ਵੈਰਾਈਟੀ ਹੈਗੀ ਤੁਹਾਡੇ ਕੋਲ।
ਹਾਂਜੀ, ਹਾਂਜੀ, ਨਹੀਂ, ਬਹੁਤ ਵਧੀਆ।
ਵੈਸੇ ਵੀ ਜ਼ਿਆਦਾ ਸ਼ਾਪਿੰਗ ਲੇਡੀਜ਼ ਨੇ ਕਰਨੀ ਹੁੰਦੀ ਹੈ, ਜੈਂਟਸ ਨੇ ਤੇ ਪਜਾਮਾ ਲਓ, ਟੀ-ਸ਼ਰਟ ਲਓ ਤੇ ਬਸ ਠੀਕ ਹੈ।
ਸਾਡੇ ਕੋਲ ਆਹ ਵਾਲੇ ਲਹਿੰਗੇ
ਬਹੁਤ ਸੋਹਣੇ। ਤੇ ਜੇ ਅਸੀਂ ਆਪਾਂ ਮੰਨੀਏ ਕਿ ਚਲੋ ਕਾਟਨ 'ਚ ਤੇ ਚੀਜ਼ ਚਾਹੀਦੀ ਤੇ ਕਾਟਨ 'ਚ ਵੀ ਚਾਹੀਦੀ ਆ, ਪਰ ਕਿਸੇ ਵੇਲੇ ਗਰਮੀਆਂ ਦੇ ਵਿੱਚ ਵੀ ਸਾਨੂੰ ਕੋਈ ਪ੍ਰੋਗਰਾਮ ਆ ਜਾਂਦਾ ਵਾ, ਹਨਾ, ਤੇ ਜਿਹੜੀ ਚੀਜ਼ ਪਾਰਟੀ ਵੀਅਰ, ਉਹ ਪਾਰਟੀ ਵੀਅਰ ਵੀ ਲੱਗਦੀ ਆ। ਆਹ ਦੇਖੋ ਹਨਾ, ਆਪਾਂ ਆਰਾਮ ਨਾਲ 8-10 ਸਾਲ ਦੇ ਬੱਚੇ ਨੂੰ ਹਨਾ, 32 ਨੰਬਰ, 34 ਨੰਬਰ ਇਹ ਸਾਈਜ਼, ਮੇਰੀ ਬੇਟੀ ਦੇ ਸਾਈਜ਼ ਦੇ ਹਿਸਾਬ ਨਾਲ।
ਹੁਣ ਜਿੱਦਾਂ ਕਈਆਂ ਨੇ ਕਹਿ ਦੇਣਾ ਵੇਖ ਕੇ ਵੀ ਨਹੀਂ, ਇਹ ਗਰਮੀਆਂ 'ਚ ਨਹੀਂ ਪਾਇਆ ਜਾਣਾ, ਪਰ ਇਹ ਹੈ ਕਿ ਇਹ ਵੇਖੋ, ਅੰਦਰੋਂ ਬਿਲਕੁਲ ਕਾਟਨ ਆ।
ਬਿਲਕੁਲ ਵਧੀਆ ਵਾ।
ਹੈਨਾ?
ਕੋਈ ਇਹ ਨਹੀਂ ਕੋਈ ਖੜਵੜਾ ਕੱਪੜਾ ਵਾ ਜਾਂ ਕਿੱਦਾਂ।
ਇਹਦੇ ਨਾਲ।
ਇਹਦੇ ਨਾਲ
ਅੱਛਾ, ਲਹਿੰਗਾ, ਹਾਂ।
ਆਹ ਚੀਜ਼ ਜਿਹੜੀ ਹੈ ਨਾ, ਇਹ ਬਹੁਤ ਸੋਹਣੀ ਲੱਗਦੀ ਹੈ, ਕਿਉਂਕਿ ਪਾਰਟੀ ਵੇਅਰ ਚੀਜ਼ ਵੀ ਚੱਲਦੀ, ਭਾਵੇਂ ਗਰਮੀ ਹੈ ਨਾ, ਜਦੋਂ ਬੀਬੀਆਂ ਨੇ ਪਾਉਣਾ, ਫਿਰ ਬੀਬੀਆਂ ਇਹ ਨਹੀਂ ਵੇਂਹਦੀਆਂ ਕਿ ਛਿਲਕਾ ਸਾਨੂੰ ਗਰਮੀ ਲੱਗਣੀ ਹੈ। ਚੀਜ਼ ਮਨ ਨੂੰ ਲੱਗਣ ਦੀ ਗੱਲ ਹੁੰਦੀ ਆ। ਇਹ ਚੀਜ਼ਾਂ ਜਿਹੜੀਆਂ ਨਾ, ਇਹ ਚੀਜ਼ਾਂ ਤੁਹਾਨੂੰ ਪਤਾ ਜਿੱਦਾਂ ਅੱਜ ਕੱਲ੍ਹ ਦੀਆਂ ਹਨਾ ਬੇਟੀਆਂ ਇਹ ਚੀਜ਼ ਚਾਹੁੰਦੀਆਂ ਵਾ ਕਿ ਇਹ ਚੀਜ਼ ਹੋਵੇ ਤੇ ਇਹ ਸੋਹਣਾ ਲੱਗਦਾ ਵਾ।
ਸੋਹਣਾ ਲੱਗੇ ਤੇ।
ਹਾਂ, ਸੋਹਣਾ ਲੱਗੇ। ਤੇ ਆਪਾਂ ਆਮ ਬਾਜ਼ਾਰ ਜਾਵਾਂਗੇ ਤੇ ਇਹਨਾਂ ਚੀਜ਼ਾਂ ਦਾ ਰੇਟ ਬਹੁਤ ਜ਼ਿਆਦਾ ਲੱਗਣਾ ਵਾ, ਜਿਹੜਾ ਕਿ ਇੱਥੇ ਬਹੁਤ ਜਾਇਜ਼ ਵੀ ਆ। ਤਾਂ ਅਸੀਂ ਮਤਲਬ ਇਹ ਚੀਜ਼ ਨੂੰ ਰੇਟ ਮਤਲਬ ਕਰ ਵੀ ਸਕਦੇ ਆ ਤੇ ਚੀਜ਼ ਨੂੰ ਪਾ ਵੀ ਸਕਦੇ। ਇਹ ਨਹੀਂ ਕਿ ਅਸੀਂ, ਇਹ ਦੁਕਾਨ ਦਾ ਇਹ ਹਿਸਾਬ ਆ ਕਿ ਆਪਾਂ ਚੀਜ਼ ਨੂੰ ਤਰਸਣਾ ਨਹੀਂ ਆ। ਇਹ ਨਾ ਹੋਵੇ ਕਿ ਆਪਾਂ ਚੀਜ਼ ਵੇਖ ਲਈ ਤਾਂ ਹਾਏ ਇਹਨਾਂ ਦਾ ਰੇਟ ਨਹੀਂ ਬਣਿਆ ਤਾਂ ਅਸੀਂ ਵਾਪਸ ਚੱਲ ਗਏ ਆ। ਇਹੋ ਜਿਹੀ ਗੱਲ ਬਿਲਕੁਲ ਨਹੀਂ ਹੈਗੀ। ਬਹੁਤ ਵਧੀਆ ਰੇਟ ਇਹਨਾਂ ਦੇ ਆ ਤੇ ਬਾਕੀ ਹਰ ਇੱਕ ਚੀਜ਼ ਮਤਲਬ ਇੱਥੋਂ ਮਿਲ ਸਕਦੀ ਹੈ। ਤੇ ਤੁਸੀਂ ਜ਼ਰੂਰ ਇੱਕ ਵਾਰੀ ਇੱਥੇ ਆਓ।
ਇਸ ਤੋਂ ਇਲਾਵਾ ਭੈਣਾਂ ਵਾਸਤੇ ਸਾਡੇ ਕੋਲ ਕਾਟਨ ਦੇ ਸੂਟ।
ਇਹਨੂੰ ਮੰਜੀ ਵਿਛਾ ਕੇ ਦਿੱਤੀ ਆ, ਤੂੰ ਰੈਸਟ।
ਹਾਂ, ਰੈਸਟ ਕਰ।
ਇੱਥੇ ਸਰਾਣਾ ਵੀ ਦਿੱਤਾ ਇਹਨੂੰ ਨਾਲ।
ਹਾਂਜੀ, ਕਾਟਨ ਚ ਘਰ ਪਾਉਣ ਨੂੰ, ਹਾਂਜੀ। ਤੇ ਆਹ ਦੇਖੋ, ਹਰ ਇੱਕ ਤਰ੍ਹਾਂ ਦਾ ਹਨਾ, ਤੁਸੀਂ ਕਹਿਣਾ ਸਾਨੂੰ ਕਹਿਣ ਡੇ, ਹਰ ਇੱਕ ਤਰ੍ਹਾਂ ਦੀ ਮਤਲਬ ਵੈਰਾਈਟੀ ਹੈ ਵਾ। ਆਹ ਨਾਰਮਲ ਘਰ ਪਾਉਣ ਨੂੰ ਗਰਮੀ ਦੇ ਵਿੱਚ ਇਹੀ ਚੀਜ਼ਾਂ ਚੱਲਦੀਆਂ ਵਾ। ਮਤਲਬ ਹਾਂਜੀ, ਤੁਸੀਂ ਮਤਲਬ ਨਿਰਾਸ਼ ਹੋ ਕੇ ਨਹੀਂ ਮਤਲਬ ਕੋਈ ਵੀ ਇੱਥੇ ਜਾਊਗਾ, ਜਿਹੜੀ ਚੀਜ਼ ਕਿਸੇ ਨੂੰ ਚਾਹੀਦੀ ਹੈ ਨਾ, ਹਰੇਕ ਇਹ ਚੀਜ਼ ਮਿਲਣੀ। ਹਾਂਜੀ, ਬਹੁਤ ਵਧੀਆ ਵਾ। ਗਰਮੀਆਂ 'ਚ ਇਹੀ ਚੀਜ਼ਾਂ ਸੋਹਣੀਆਂ ਲੱਗਦੀਆਂ ਵਾ। ਤੇ ਬਾਕੀ ਹਨਾ, ਫੋਨ ਤੇ ਦੇਖਣ ਦਾ ਹਿਸਾਬ ਹੁੰਦਾ, ਤੁਸੀਂ ਆਓਗੇ, ਤੁਸੀਂ ਆਣ ਕੇ ਚੀਜ਼ ਪਸੰਦ ਕਰੋਗੇ ਤੇ ਤੁਹਾਨੂੰ ਹੋਰ ਵਧੀਆ ਲੱਗੂਗਾ, ਕਿਉਂਕਿ ਫੇਸ ਟੂ ਫੇਸ ਚੀਜ਼ ਆਪਾਂ ਵੇਖੀਏ ਨਾ, ਸਾਨੂੰ ਫਿਰ ਪਤਾ ਲੱਗਦਾ।
ਸਾਡੇ ਕੋਲ ਦੇਖੋ।
ਹਾਂਜੀ, ਆਹ ਦੇਖੋ।
ਕਿੰਨਾ ਸੋਹਣਾ ਸੂਟ।
ਇਹਦੀ ਲੁੱਕ ਹੀ ਬਹੁਤ ਪਿਆਰੀ।
ਬਹੁਤ ਪਿਆਰੀ ਹੈ।
ਇਹ ਬਹੁਤ ਚੱਲਦੇ ਪਏ ਹੁਣ।
ਜੈਂਟਸ, ਜੈਂਟਸ।
ਜੈਂਟਸ ਆ ਬੱਚਿਆਂ ਦੇ।
ਹਾਂਜੀ।
ਇਹਦੇ ਵਿੱਚ ਕਲਰ ਵੀ ਤੁਹਾਨੂੰ ਮਿਲ ਜਾਣਗੇ।
ਕੁਨਾਲ ਦਾ ਮਤਲਬ ਇਹੀ ਨਾਪ ਹੀ ਆ ਉਹੀ।
ਕੁਨਾਲ ਦੇ ਨਾਲ।
ਹਾਂ, ਕੁਨਾਲ ਦਾ ਨਾਪ ਹੀ ਆ।
ਯਾਰ, ਮੈਨੂੰ ਇਦਾਂ ਪਤਾ ਨਹੀਂ ਲੱਗਿਆ, ਖੋਲ ਕੇ ਵਿਖਾਇਆ ਨਾ, ਹੁਣ ਪਤਾ ਲੱਗਿਆ ਕੱਪੜੇ ਦਾ ਕਿ ਹਾਂ, ਕਾਫੀ ਡਿਜ਼ਾਈਨ ਆ। ਪਹਿਲਾਂ ਨਹੀਂ ਪਤਾ ਲੱਗਣ ਡਿਆ।
ਬਾਕੀ ਨਿੱਕਰ ਵਾਲੇ, ਜੀਨ ਦੇ ਨਿੱਕਰ ਵਾਲੇ ਵੀ ਮਿਲ ਜਾਣਗੇ।
ਜਿੱਦਾਂ ਦੀ ਮਤਲਬ ਕਿਸੇ ਦੀ ਚੁਆਇਸ ਆ, ਫਿਰ ਉਸ ਹਿਸਾਬ ਨਾਲ ਭਾਜੀ ਦਿਖਾ ਦਿੰਦੇ ਆ ਨਾ। ਹੁਣ ਉਹਨਾਂ ਨੂੰ ਇਹ ਤੇ ਕਿ ਚਲੋ ਜਿੱਦਾਂ ਦੀ ਕਿਸੇ ਨੂੰ ਪਸੰਦ ਆ ਚੀਜ਼, ਉਹੋ ਜਿਹੀ ਵਿਖਾਓ। ਕਿਸੇ ਵੇਲੇ ਕਿਸੇ ਨੂੰ ਘੱਟ ਰੇਟ, ਕਿਸੇ ਨੂੰ ਵੱਧ, ਮਿੱਠਾ ਹੋਏਗਾ। ਹਾਂ।
ਮੁੱਕਦੀ ਗੱਲ।
ਬਹੁਤ ਵਧੀਆ।
ਇਸ ਤੋਂ ਸਿਵਾ ਇਹ ਸਾਡੇ ਕੋਲ ਭੈਣਾਂ ਵਾਸਤੇ ਕਾਟਨ ਦੇ ਸੂਟ ਵੀ ਸਾਡੇ ਕੋਲ ਹੈਗੇ ਜੇ।
ਸੂਟ ਵੀ ਹੈਗੇ ਆ।
ਹਾਂਜੀ।
ਵਾਲਾ ਕਾਟਨ
ਆਹ ਦੇਖੋ।
ਇਹ ਏਦਾਂ ਵਲੌਗ ਬਹੁਤ ਜ਼ਿਆਦਾ ਲੰਬਾ ਹੋ ਜਾਣਾ ਹੈ ਜੇ ਅਸੀਂ ਸਾਰਾ ਕੁਝ ਦਿਖਾਉਣ ਲੱਗੇ। ਏਦਾਂ ਦੁਕਾਨ ਤੇ ਪੂਰੀ
ਏਦਾਂ ਮਤਲਬ ਜੀ ਕਰਦਾ ਕਿ ਆਪਣੇ ਬੱਚਿਆਂ ਵਾਸਤੇ ਹਰੇਕ ਚੀਜ਼ ਜਿਹੜੀ ਲੈ ਜਾਈਏ ਹਨਾ।
ਲੈ ਜਾਈਏ।
ਤੇ ਆਹ ਵੀ ਸੂਟ ਤੁਸੀਂ ਦੇਖੋ ਅਨਸਟਿਚ, ਇਹ ਵੀ ਬਹੁਤ ਵਧੀਆ। ਕਾਟਨ ਦੇ ਵਿੱਚ ਸੂਟ ਆ, ਕੋਈ ਇਹ ਨਹੀਂ ਕਿ ਇਹਨਾਂ ਦਾ ਕਲਰ ਜਾਣਾ ਵਾ। ਪਹਿਲੀ ਗੱਲ ਤੇ ਇਹ ਗਰੰਟੀ ਹੈ ਕਿ ਮੈਂ ਖੁਦ ਇਹਦੇ ਨਾਲ ਦੇ ਦੋ ਤਿੰਨ ਲੈ ਚੁੱਕੀ ਆ। ਤੇ ਮਜਾਲ ਆ ਆਪਾਂ ਕਹਿ ਦਾਂਗੇ ਆਹ ਚੀਜ਼ਾਂ ਦੇ ਕਲਰ ਲੱਥਦੇ ਆ, ਕੋਈ ਕਲਰ ਨਹੀਂ ਲੱਥਣਾ ਇਹਨਾਂ ਦਾ। ਬਹੁਤ ਵਧੀਆ ਮਤਲਬ ਇਹਨਾਂ ਦੇ ਕਲਰ ਰਹਿੰਦੇ ਆ। ਕੱਪੜਾ ਵੀ ਬਹੁਤ ਵਧੀਆ ਹੈ ਵੀ ਪਿਓਰ ਕਾਟਨ ਦੇ ਵਿੱਚ। ਕਲਰ ਵੇਖ ਲਾ ਸਾਰੇ ਖਿੜੇ ਖਿੜੇ ਆ ਨਾ, ਬਹੁਤ ਸੋਹਣਾ।
ਅੱਜ ਵੇਖ ਲਓ, ਅਸੀਂ ਵੀਡੀਓ ਨਹੀਂ ਬਣਾਈ ਸਪੈਸ਼ਲ, ਆਪਾਂ ਅੱਜ ਅਸੀਂ ਵੀਡੀਓ ਨਹੀਂ ਪਾਉਣੀ ਸਾਡੇ ਚੈਨਲ ਤੇ, ਅੱਜ ਵੀਡੀਓ ਦੀ ਵੇਟ ਹੋਣੀ ਆ ਸਾਰਿਆਂ ਨੂੰ।
ਵਲੌਗ ਬਣਾਇਆ ਵਾ। ਹਾਂਜੀ, ਕਲਰ ਵੇਖ ਲਾ ਸਾਰੇ ਖਿੜੇ ਖਿੜੇ ਆ ਨਾ, ਬਹੁਤ ਸੋਹਣਾ।
ਅੱਜ ਵੇਖ ਲਓ, ਅਸੀਂ ਵੀਡੀਓ ਨਹੀਂ ਬਣਾਈ ਸਪੈਸ਼ਲ, ਆਪਾਂ ਅੱਜ ਅਸੀਂ ਵੀਡੀਓ ਨਹੀਂ ਪਾਉਣੀ ਸਾਡੇ ਚੈਨਲ ਤੇ, ਅੱਜ ਵੀਡੀਓ ਦੀ ਵੇਟ ਹੋਣੀ ਆ ਸਾਰਿਆਂ ਨੂੰ।
ਵਲੌਗ ਬਣਾਇਆ ਵਾ। ਹਾਂਜੀ।
ਅੱਜ ਵਲੌਗ ਪਾਉਣਾ ਆ।
ਤੇ ਆਹ ਕਾਟਨ ਦੇ
ਵੀਡੀਓ ਆਪਾਂ ਕੱਲ ਨੂੰ ਜਾਂ ਪਰਸੋਂ ਨੂੰ, ਪਰਸੋਂ ਨੂੰ ਪਾਵਾਂਗੇ।
ਪਰਸੋਂ ਪਾਉਣੀ ਆ ਹੁਣ ਵੀਡੀਓ।
ਹਾਂ, ਨਹੀਂ ਚਲੋ ਇਹਨਾਂ ਦਾ ਵੀ ਚੱਲੇ ਤੇ ਬਾਕੀ ਜਿੱਥੋਂ ਤੁਹਾਡਾ ਫਾਇਦਾ ਹੋਵੇ। ਅਸੀਂ ਇਹ ਚੀਜ਼ ਵੇਖਦੇ ਹਾਂ ਕਿ ਚਲੋ ਇਹਨਾਂ ਦਾ ਵੀ ਆਪਣਾ ਕੰਮ ਪਰਮਾਤਮਾ ਨੇ ਉਹ ਤੇ ਚਲੋ ਹਨਾ ਆਟਾ ਦਲੀਆ ਹੋ ਹੀ ਜਾਂਦਾ, ਚੱਲੀ ਜਾਂਦਾ ਕੰਮ।
ਇਸ ਟਾਈਮ
ਹਾਂ, ਬਾਕੀ ਇਹ ਚੀਜ਼ ਮੇਨ ਹੁੰਦੀ ਆ ਕਿ ਜਿੱਥੋਂ ਸਾਨੂੰ ਫਾਇਦਾ ਹੋਵੇ।
ਕੀਜੀਏ ਯਹਾਂ ਪੇ।
ਕਿਉਂਕਿ ਜਿੰਨੀ ਮਹਿੰਗਾਈ ਹੈ ਨਾ, ਉਹਦੇ ਹਿਸਾਬ ਨਾਲ ਹੁੰਦਾ ਕਿ ਆਪਣੀ ਹਨਾ ਗੁੰਜਾਇਸ਼ ਦੇ ਹਿਸਾਬ ਨਾਲ ਚੀਜ਼ ਲੈਣੀ ਹੁੰਦੀ ਆ ਆਦਮੀ ਨੇ।
ਹਾਂਜੀ ਹਾਂਜੀ।
ਤੇ ਇਹਦੇ ਹਿਸਾਬ ਨਾਲ ਇਹ ਬਹੁਤ ਸੋਹਣੇ ਆ। ਤਾਂ ਹੀ ਅੱਜ ਵੀਡੀਓ ਹਾਂ, ਬਹੁਤ ਵਧੀਆ।
ਥੋੜੇ ਪੈਸੇ ਵਧੀਆ ਚੀਜ਼ ਮਿਲ ਜੇ।
ਇਹ 'ਚ ਕਲਰ ਹੋਰ ਵੀ ਹੈਗੇ ਆ?
ਆਪਾਂ ਮਤਲਬ ਵੀਡੀਓ ਦਾ ਕੰਮ ਅੱਜ ਦਾ ਛੱਡ ਕੇ ਕਿ ਵੀਡੀਓ ਅੱਜ ਆਪਾਂ ਨਹੀਂ ਪਾਉਣੀ, ਤੇ ਉਹਦੇ ਕਰਕੇ ਕਿ ਸਾਨੂੰ ਸੂਟ ਜਿਹੜੇ ਬਹੁਤ ਸੋਹਣੇ ਲੱਗੇ, ਤਾਂ ਆਪਾਂ ਸਪੈਸ਼ਲ ਮਤਲਬ ਭਾਜੀ ਹੁਣਾਂ ਦੀ ਸ਼ਾਪ ਤੇ ਆਏ ਹਾਂ। ਕਲਰ ਬਹੁਤ ਸੋਹਣੇ ਆ ਸਾਰੇ।
ਇੱਕ ਆਹ ਕਲਰ।
ਹਾਂ, ਆਹ ਦੇਖੋ ਕਲਰ।
ਚਾਰ ਸੂਟ ਤੇ ਮੈਨੂੰ ਪਸੰਦ ਆ ਗਏ ਆ। ਜੇਬ 'ਚ ਪੈਸੇ ਹੈਗੇ ਆ ਨਾ?
ਕੋਈ ਨਹੀਂ, ਫਿਰ ਕੀ ਹੈ।
ਤੈਨੂੰ ਘਾਟਾ ਪੈ ਨਹੀਂ
ਜਦੋਂ, ਹਾਂ, ਜਦੋਂ ਚੀਜ਼ ਪਸੰਦ ਹੀ ਆ ਗਈ ਤੇ ਫਿਰ ਪੈਸੇ ਕੀ ਵੇਖਣੇ।
ਸਾਡੇ ਕੋਲ ਹੈਗੇ ਨੇ।
ਹਾਂਜੀ ਭਾਜੀ, ਇੱਥੇ ਨੇੜੇ ਕਰੋ ਹਾਂ ਕੈਮਰਾ।
ਹਾਂ, ਇੱਕ ਮਿੰਟ।
ਕੁਨਾਲ, ਸਾਈਡ ਦੋ ਬੇਟਾ।
ਇਹ
ਆ ਦੇਖੋ ਕਲਰ ਇੱਕ ਤੋਂ ਇੱਕ ਚੜ੍ਹ ਕੇ, ਜਿਹੜਾ ਮਰਜ਼ੀ ਲਓ। ਬੁਟੀਕ ਸੂਟ।
ਬੁਟੀਕ ਸੂਟ ਹੈ।
ਬੁਟੀਕ ਸੂਟ।
ਹਾਂ, ਆ ਦੇਖੋ।
ਇਹਦਾ ਤੁਹਾਨੂੰ ਨਹੀਂ ਪਤਾ ਲੱਗਣਾ, ਜਿਹੜੀਆਂ ਸਾਡੀਆਂ ਭੈਣਾਂ ਵਲੌਗ ਦੇਖਣ ਡੀਆਂ, ਉਹਨਾਂ ਨੂੰ ਪਤਾ ਲੱਗਣਾ।
ਜਿੱਦਾਂ ਆਪਾਂ, ਨਾਲੇ ਜਿੱਦਾਂ ਗਰਲਸ ਲੁੱਕ ਆ ਨਾ, ਕਿਸੇ ਵੇਲੇ ਚਾਹੁੰਦੇ ਕਿ
ਕੋਈ ਟੈਨਸ਼ਨ ਨਹੀਂ ਹੈ ਕਿ ਧੋਣ ਦੀ, ਵਾਸ਼ ਜਿੱਦਾਂ ਮਰਜ਼ੀ
ਬਸ ਵਧੀਆ।
ਰੇਟ ਵੀ ਮਤਲਬ ਨਾਰਮਲ ਜਿਹਾ ਹੀ ਆ?
ਹਾਂਜੀ ਹਾਂਜੀ, ਬਿਲਕੁਲ ਜਾਇਜ਼ ਰੇਟ।
ਬਿਲਕੁਲ ਜਾਇਜ਼ ਰੇਟ ਆ, ਤਾਂ ਹੀ ਤੇ ਆਪਾਂ ਵਿਖਾਉਣ ਡਏ ਆ।
ਸਾਡੇ 300 ਤੋਂ ਲੈ ਕੇ ਤੇ 1200 ਦੀ ਰੇਂਜ ਦੇ ਵਿੱਚ ਤੁਹਾਨੂੰ ਕਾਟਨ ਦੇ ਸੂਟ ਹਰ ਤਰ੍ਹਾਂ ਦੇ ਮਿਲ ਬੁਟੀਕ ਸੂਟ ਵੀ ਮਿਲ ਜਾਣਗੇ, ਕਢਾਈ ਵਾਲੇ ਵੀ।
ਹਰ ਇੱਕ ਤਰ੍ਹਾਂ ਦੇ ਮਿਲ ਜਾਣਗੇ। ਤੇ ਦੇਖ ਲਓ, ਆਪਾਂ ਆਮ ਬਾਜ਼ਾਰ ਜਾਂਦੇ ਆ ਤੇ ਸਾਨੂੰ 1000 ਤੋਂ ਮਤਲਬ ਸਟਾਰਟਿੰਗ ਕਰਦੇ ਆ ਉਹ ਸਾਡੇ ਨਾਰਮਲ ਘਰ ਪਾਉਣ ਵਾਲੇ ਸੂਟ।
500 ਦੀ ਰੇਂਜ ਕਾਟਨ ਦਾ ਸੂਟ ਆ, ਨਾਲ ਪਿਓਰ ਦਾ, ਕਾਟਨ ਦਾ।
Pure ਦਾ। ਕਾਟਨ ਦਾ ਦੁਪੱਟਾ।
ਅਸੀਂ ਕਹਿੰਦੇ ਸ਼ੋਰੂਮ ਤੇ ਗਏ, ਵੱਡੇ ਵੱਡਾ ਲੈ
ਬਹੁਤ
ਇਹਦਾ ਦੁਪੱਟਾ ਦੇਖੋ ਕਿੰਨਾ ਸੋਹਣਾ।
ਆਹ ਵੇਖੋ।
ਪਹਿਲਾਂ ਤਾਂ ਇਹਦਾ ਦੁਪੱਟਾ
ਖਾਸ ਕਰਕੇ ਮਤਲਬ ਕੁੜੀਆਂ ਵਾਸਤੇ, ਕਿਉਂਕਿ ਜਿਹੜੀਆਂ ਗਰਲਸ ਹੁੰਦੀਆਂ ਉਹਨਾਂ ਨੂੰ ਹੁੰਦਾ ਕਿ ਆਪਾਂ ਨਾ ਸਿੰਪਲ ਸੋਬਰ ਬਣੇ ਰਹੀਏ ਤੇ ਹੈ ਵੀ ਚੀਜ਼ ਵੀ ਸੋਹਣੀ ਮਿਲੇ। ਖਾਸ ਕਰਕੇ ਇਹ ਕੁੜੀਆਂ ਵਾਸਤੇ ਬਹੁਤ ਸੋਹਣਾ ਵਾ।